ਇਹਨਾਂ ਦਾ ਕੇਜਰੀਵਾਲ ਬਿਹਾਰ ਦੀਆਂ ਸਟੇਜਾਂ ਤੋਂ ਬੋਲਿਆ ਸੀ ਵੀ ਕਿਸਾਨੋਂ ਕੇ ਪੰਜਾਬ ਦੇ ਖਾਤਿਆਂ 'ਚ ਪੰਜਾਹ ਪੰਜਾਹ ਹਜ਼ਾਰ ਰੁਪਇਆ ਪਾਇਆ ਤੇ ਉਹਨਾਂ ਦੇ ਖਾਤਿਆਂ 'ਚ ਪੰਜਾਹ ਪੈਸੇ ਨਹੀਂ ਪਾਏ। ਆਉਣ ਵਾਲੇ ਸਮੇਂ 'ਚ ਚਿੱਪਾਂ ਵਾਲੇ ਮੀਟਰ ਆ ਰਹੇ ਆ ਤੁਹਾਡੇ ਘਰਾਂ 'ਚ, ਜਿਵੇਂ ਮੋਬਾਈਲ 'ਚ ਪੈਸੇ ਪਾਉਂਦੇ ਆ ਕਿਸਾਨੋ ਤੇ ਮਜ਼ਦੂਰੋ, ਉਵੇਂ ਕਿਆ ਕਰਨਗੇ, ਪੈਸੇ ਮੁੱਕ ਗਏ, ਲਾਈਟ ਬੰਦ ਹੋ ਗਈ। ਜਿਹੜਾ ਮੋਟਰਾਂ ਨੂੰ ਝੋਨਾ ਪਾਲਦਾ, ਮੋਟਰਾਂ ਵਾਲੇ ਬਿੱਲ ਵੀ ਆਉਣੇ ਆ, ਕਿਹੜਾ ਬਿੱਲ ਪਵਾ ਲੂ? ਫਿਰ ਲੱਖ ਲੱਖ ਰੁਪਈਆ ਕਿਹੜਾ ਮੀਟਰਾਂ 'ਚ ਰੱਖ ਲੂ, ਕਿਹੜਾ ਝੋਨੇ ਨੂੰ ਪਾਣੀ ਲਾ ਲੂ? ਆਹ ਭਗਵੰਤ ਮਾਨ ਦੀ ਪੰਜਾਬ ਸਰਕਾਰ ਜਦੋਂ ਨਸ਼ੇ ਦੇ ਵਿੱਚ ਦਾਰੂ ਨਾਲ ਲੋਕ ਮਰ ਜਾਂਦੇ ਨੇ, ਦਸ ਲੱਖ ਦਾ ਮੁਆਵਜ਼ਾ ਦਿੰਦੀ ਹੈ, ਪਰ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਬੇਸ਼ੱਕ ਦਿਓ। ਪਰ ਜਿਹੜੇ ਕਿਰਤੀ ਲੋਕਾਂ ਦੇ ਆਵਾਜ਼ ਚੱਕਦੇ ਆ, ਕਿਰਤੀ ਲੋਕਾਂ ਖਾਤਰ ਜਾਨਾਂ ਲਾਉਂਦੇ ਆ, ਉਹਨਾਂ ਵਾਰੀ ਇਹਨਾਂ ਦੇ ਢਿੱਡ ਪੀੜ ਕਿਉਂ ਪੈਂਦੀ ਹੈ? ਜੈ ਜਵਾਨ ਜੈ ਕਿਸਾਨ ਦਾ ਨਾਰਾ ਮਾਰਦੇ ਨੇ, ਠੀਕ ਆ, ਜਵਾਨ ਸ਼ਹੀਦ ਹੁੰਦਾ ਕਰੋੜ ਰੁਪਈਆ ਦਾ ਐਲਾਨ ਕਰਦੇ ਆ, ਚੰਗੀ ਗੱਲ ਹੈ, ਫਿਰ ਜੈ ਕਿਸਾਨ ਕਿੱਧਰ ਗਿਆ? ਆ ਮੁੱਖ ਮੰਤਰੀ ਦੀ ਰੈਲੀ ਹੁੰਦੀ ਹੈ, ਦਸ ਲੱਖ ਦਾ ਪਾਣੀ ਲਾ ਦਿੰਦੇ ਆ, ਵੀਹ ਵੀਹ ਤੀਹ ਤੀਹ ਲੱਖ ਦੇ ਟੈਂਟ ਤੇ ਖਰਚਾ ਕਰ ਦਿੰਦੇ ਆ, ਤੇ ਭਰਾਵੋ ਪੱਚੀ ਪੱਚੀ ਲੈਂਡ ਕਰੂਜ਼ਰਾਂ ਘੁੰਮਦੀਆਂ ਨੇ, ਤੇ ਸਾਡੇ ਵਾਰੀ ਕਿਉਂ ਢਿੱਡ ਪੀੜ ਪੈਂਦੀ ਹੈ? ਸਰਕਾਰ ਨੂੰ ਪਿਛਲੇ ਅਠਾਰਾਂ ਤਰੀਕ ਤੋਂ ਆਪਾਂ ਬੈਠੇ ਹੋਏ ਆ, ਸੁੱਤੇ ਹੋਏ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਜਗਾਉਣ ਦੀ ਖਾਤਰ ਅਸੀਂ ਇੱਥੋਂ ਦੇ DC ਸਾਹਿਬ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ, ਅਸੀਂ ਤੁਹਾਨੂੰ ਪਹਿਲਾਂ ਵੀ ਬੋਲੇ ਸੀ ਵੀ ਪੰਜਾਬ ਸਰਕਾਰ ਤੇ ਇਸ ਪ੍ਰਸ਼ਾਸਨ ਦਾ ਚਿਹਰਾ ਸਾਹਮਣੇ ਆ ਜਾਊਗਾ। ਜੋ ਹੜ੍ਹ ਪੀੜਤਾਂ ਵਾਸਤੇ ਜੋ ਸਰਕਾਰ ਨੇ ਨਹੀਂ ਕੀਤਾ ਤੇ ਉਹ ਲੋਕਾਂ ਨੇ ਜਾ ਕੇ ਸਾਰ ਲਈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਇੱਕ ਮੁਹਿੰਮ ਚਲਾਈ ਗਈ ਹੜ੍ਹ ਪੀੜਤਾਂ ਦੇ ਹੱਕ ਦੇ ਵਿੱਚ ਵੀ ਭਾਈ ਲੋਕਾਂ ਕੋਲੇ ਜਾਂਦੇ ਆ, ਝੋਲੀਆਂ ਅੱਡਦੇ ਆ, ਝੋਲੀਆਂ ਅੱਡਦੇ ਆ, ਉਹ ਲੋਕਾਂ ਕੋਲੇ ਜਾਵਾਂਗੇ ਤੇ ਉਹ ਲੋਕਾਂ ਦੀ ਉਹ ਲੋਕਾਂ ਦੇ ਤੇ ਉਹ ਲੋਕਾਂ ਦੀ ਸਹਾਇਤਾ ਨਾਲ ਉਹ ਲੋਕਾਂ ਨੂੰ ਬਚਾਉਣਾ ਜੋ ਸਰਕਾਰ ਨਹੀਂ ਕਰ ਸਕੀ। ਪਹਿਲਾਂ ਕਣਕ ਲੈ ਕੇ ਗਏ, ਫਿਰ ਬੀਜ ਲੈ ਕੇ ਗਏ, ਫਿਰ ਤੂੜੀ, ਫਿਰ ਗਰਮ ਕੱਪੜੇ, ਤੇ ਜਦੋਂ ਬੀਜ ਵੰਡ ਕੇ ਆ ਰਹੇ ਸਾਡੇ ਹਰਜੀਤ ਵਰਗੇ, ਤੇ ਭਰਾਵੋ ਇਹਨਾਂ ਦਾ ਨਾ ਸਿਸਟਮ ਬੰਦੇ ਖਾਣੀਆਂ ਸੜਕਾਂ ਉਹਨਾਂ ਦਾ ਸ਼ਿਕਾਰ ਹੋ ਗਏ। ਇਸ ਕਰਕੇ ਭਰਾਵੋ
ਉਧਰ ਪੁਲਿਸ ਬਹੁਤ ਲਾਤੀ ਆਪਾਂ ਨੂੰ, ਇੱਧਰ ਲਿਜਾ ਕੇ ਨਾ ਉਧਰ ਕੋਈ ਕਾਰਵਾਈ ਕਰ ਜਾਣ।
ਸਾਡੇ ਮੁਲਾਜ਼ਮ ਵੀਰਾਂ ਨੂੰ ਅਸੀਂ ਦੱਸ ਰਹੇ ਹਾਂ ਕਿ ਸਵੇਰ ਤੋਂ ਧਰਨਾ ਲੱਗਿਆ ਹੋਇਆ ਹੈ ਤੇ ਦੱਸਿਆ ਜਾ ਚੁੱਕਿਆ ਹੈਗਾ। ਹੁਣ ਤੁਸੀਂ ਘਿਰਾਓ ਦੇ ਵਿੱਚੋਂ ਆਪਣਾ ਜਿਹੜਾ ਰਿਸ਼ਤਾ ਭੈਣਾਂ ਤੇ ਭਰਾਵਾਂ ਵਾਲਾ ਉਹਨੂੰ ਬਰਕਰਾਰ ਰੱਖੋ। ਜੋ ਫੈਸਲਾ ਹੈ ਉਸ ਨੂੰ ਮੰਨੋ। ਸਾਡੀ ਤੁਹਾਡੇ ਨਾਲ ਜਾਤੀ ਕੋਈ ਰੌਲਾ ਨਹੀਂ। ਜੇ ਤੁਸੀਂ ਭਜਾ ਕੇ ਗੱਡੀ ਉੱਤੋਂ ਦੀ ਚੜਾਉਣੀ ਹੈ, ਲੈ ਕੇ ਜਾਣੀ ਹੈ, ਉਹ ਤੁਸੀਂ ਆਪਦਾ ਫੈਸਲਾ ਕਰ ਲਓ। ਅਸੀਂ ਸਾਰੇ ਇੱਥੇ ਖੜੇ ਹਾਂ, ਗੱਡੀ ਤੁਹਾਡੀ ਹੈ, ਚਲਾਉਣੀ ਤੁਸੀਂ ਹੈ, ਇਹ ਫੈਸਲਾ ਤੁਸੀਂ ਕਰ ਲਓ। ਅਸੀਂ ਇੱਥੇ ਸਾਰੇ ਖੜੇ ਹਾਂ। ਹਾਂ, ਅਠਾਰਾਂ ਤਰੀਕ ਤੋਂ ਲਗਾਤਾਰ ਇਹ ਧਰਨਾ ਲੱਗਿਆ ਹੋਇਆ ਹੈ ਮੁਆਵਜ਼ੇ ਦੀ ਛੋਟੀ ਜਿਹੀ ਮੰਗ ਨੂੰ ਲੈ ਕੇ।
ਬੈਠੋ ਬਾਈ, ਸਾਰੇ ਬਹਿ ਜਾਓ, ਸਾਰੇ ਬੈਠੋ ਹੁਣ।
ਪੂਰੀ ਨਹੀਂ ਕੀਤੀ ਜਾ ਰਹੀ ਤੇ ਸਗੋਂ ਦੀ ਉਲਟਾ ਗੱਡੀ ਨੂੰ ਕੱਢਣ ਦੇ ਵਾਸਤੇ ਜਿਹੜਾ ਰਵੱਈਆ ਉਹ ਅਪਣਾਇਆ ਗਿਆ ਹੈਗਾ, ਉਹਦੀ ਅਸੀਂ ਨਿੰਦਾ ਕਰਦੇ ਹਾਂ, ਸਖਤ ਤੋਂ ਸਖਤ ਨਿੰਦਾ ਕਰਦੇ ਹਾਂ ਕਿ ਸਗੋਂ ਦੀ ਜੋ ਟੀਮ ਬਣੀ ਹੈ ਇੱਥੇ ਪ੍ਰਸ਼ਾਸਨ ਦੇ ਨਾਲ ਗੱਲ ਕਰਨ ਦੇ ਲਈ ਸਾਡੇ ਜ਼ਿਲ੍ਹਿਆਂ ਦੇ ਆਗੂਆਂ ਦੇ ਵੱਲੋਂ ਸਾਡੇ ਸੂਬਾ ਆਗੂ ਸੂਬਾ ਸਕੱਤਰ ਸ਼ਿੰਗਾਰਾ ਸਿੰਘ ਮਾਨ, ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਸਾਡੀ ਗੱਲ ਏਡੀਸੀ ਦੇ ਨਾਲ ਚੱਲੀ ਹੈ, ਦੂਜੇ ਹੋਰ ਸੀਆਈਡੀ ਅਧਿਕਾਰੀ ਉਹਨਾਂ ਦੇ ਨਾਲ ਚੱਲੀ ਹੈ, ਪਰ ਜੋ ਵੀ ਪੱਤਰਕਾਰ ਹੈ ਜਾਂ ਸਰਕਾਰੀ ਗੱਡੀ ਹੈ, ਜਿਵੇਂ ਇਹ ਲੰਘਾਉਣ ਲੱਗੇ ਨੇ ਐ ਠੀਕ ਨਹੀਂ। ਆਪਣਾ ਜੋ ਰਿਸ਼ਤਾ ਹੈ, ਅਸੀਂ ਵੀ ਪਿੰਡਾਂ ਦੇ ਕਿਸਾਨ, ਨੌਜਵਾਨ, ਮਜ਼ਦੂਰ, ਮਾਵਾਂ, ਭੈਣਾਂ ਇੱਥੇ ਆਪਦੀ ਮੰਗ ਨੂੰ ਮਨਾਉਣ ਦੇ ਲਈ ਆਏ ਹੋਏ ਆ। ਸਾਡੀ ਮੰਗ ਹੈ ਜਿਹੜੀ ਦਸ ਲੱਖ ਰੁਪਇਆ ਮੁਆਵਜ਼ਾ, ਇੱਕ ਜੀ ਨੂੰ ਨੌਕਰੀ ਤੇ ਜੋ ਕਰਜ਼ਾ ਚੜਿਆ ਉਹਦੇ ਤੇ ਲੀਕ ਮਾਰੀ ਜਾਵੇ, ਤੇ ਜੋ ਸਾਡਾ ਬਾਈ ਪੀਆਈਜੀ ਦੇ ਵਿੱਚ ਦਾਖਲ ਹੈ ਉਹਦਾ ਜਿਹੜਾ ਇਲਾਜ ਹੈ ਉਹ ਸਰਕਾਰ ਵੱਲੋਂ ਕਰਵਾਇਆ ਜਾਵੇ। ਆਹ ਸਾਡੀਆਂ ਮੰਗਾਂ ਨੇ, ਇਹਨਾਂ ਮੰਗਾਂ ਨੂੰ ਮੰਨਿਆ ਜਾਵੇ। ਤੇ ਅਸੀਂ ਸਾਡਾ ਸ਼ੌਂਕ ਨਹੀਂ ਇੱਥੇ ਧਰਨਾ ਲਾ ਕੇ ਬੈਠਣਾ, ਅਸੀਂ ਹਰ ਵਕਤ ਸੰਘਰਸ਼ਾਂ ਦੇ ਰਾਹ ਤੇ ਆ। ਹਰ ਵਾਰ ਸਾਨੂੰ ਆਪਦਾ ਸੰਘਰਸ਼ ਕਰਕੇ ਕੋਈ ਨਾ ਕੋਈ ਮੰਗ ਮਨਾਉਣੀ ਪੈਂਦੀ ਹੈ। ਇਸ ਕਰਕੇ ਸਾਨੂੰ ਇੱਥੋਂ ਦੀਆਂ ਹਕੂਮਤਾਂ ਦੇ ਵੱਲੋਂ ਜੋ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਕੀਤਾ ਜਾ ਰਿਹਾ ਹੈ, ਉਹਨਾਂ ਕੋਲ ਜਿਹੜੀਆਂ ਨਿਗੂਣੀਆਂ ਸਹੂਲਤਾਂ ਨੇ ਉਹਨਾਂ ਨੂੰ ਖੋਹਿਆ ਜਾ ਰਿਹਾ ਹੈ। ਇਸ ਕਰਕੇ ਅੱਜ ਜਿਹੜੀ ਸਾਡੀ ਮੰਗ ਹੈ ਜਿਹਨੂੰ ਮਨਾਉਣ ਦੇ ਲਈ ਅਸੀਂ ਇੱਥੋਂ ਦੇ DC ਦਫ਼ਤਰ ਗੇਟਾਂ ਦਾ ਘਿਰਾਓ ਕੀਤਾ ਹੋਇਆ ਹੈ। ਠੀਕ ਹੈ, ਤੁਸੀਂ ਆਪਦੇ ਅਸਲੀ ਰੋਹ 'ਚ ਆ ਜਾਓ ਤੇ ਅਸੀਂ ਇੱਥੇ ਬੈਠੇ ਹਾਂ।
ਸਾਰੇ ਵੀਰਾਂ ਨੂੰ ਬੇਨਤੀ ਹੈ, ਸਾਰੇ ਭਰਾਵਾਂ ਨੂੰ, ਇੱਥੇ ਆ ਜਾਓ। ਇਹ ਆਪਾਂ ਨੂੰ ਉਲਝਾਉਣਾ ਚਾਹੁੰਦੇ ਆ, ਉਲਝਣਾ ਨਹੀਂ, ਪ੍ਰਸ਼ਾਸਨ ਸੁਣ ਲੈ। ਸਾਰੇ ਵੀਰਾਂ ਨੂੰ ਬੇਨਤੀ ਹੈ, ਬੈਠੋ। ਭੈਣੇ ਲਵਾ।
ਸਾਡੇ ਸਾਰੇ ਭਰਾਵਾਂ ਨੂੰ ਜ਼ੋਰਦਾਰ ਅਪੀਲ ਹੈ ਕਿ ਆਪਣੇ ਆਪਣੇ ਥਾਂ ਤੇ ਬੈਠ ਜਾਓ, ਆਪਣੇ ਝੰਡੇ ਆ ਜਿਹੜੇ ਇਹ ਖੋਲ ਕੇ ਉੱਪਰ ਕਰ ਲਓ। ਜਿਹੜੀ ਫੌਜ ਜਾਬਤੇ ਦੇ ਵਿੱਚ ਹੁੰਦੀ ਹੈ ਭਰਾਵੋ, ਉਹੀ ਫੌਜ ਜਿੱਤਦੀ ਹੈ। ਆਪਣੇ ਕਮਾਂਡਰ ਜੋ ਆਪਣੇ ਆਗੂ ਨੇ ਉਹ ਗੱਲਬਾਤ 'ਚ ਨੇ, ਕੁੱਲ ਇੱਥੋਂ ਦੀ ਹਾਲਤ ਉਹਨਾਂ ਦੇ ਧਿਆਨ ਦੇ ਵਿੱਚ ਹੈ। ਇਸ ਕਰਕੇ ਸਾਰੇ ਵੀਰਾਂ ਨੂੰ ਜਿਹੜੇ ਖੜੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਬੈਠ ਜਾਓ। ਆਪਾਂ ਆਪਣੇ ਉਸੇ ਰੋਹ ਤੇ ਜਜ਼ਬੇ ਦੇ ਵਿੱਚ ਆਓ ਤਾਂ ਜੋ ਆਪਣੇ ਅਗਲੇ ਬੁਲਾਰੇ ਨੇ ਉਹਨਾਂ ਨੇ ਤੁਹਾਡੇ ਦੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਨੇ। ਆਪਣਾ ਤਜਰਬਾ, ਜਦੋਂ ਪੰਜ ਵੱਜਦੇ ਨੇ ਉਦੋਂ ਭਰਾਵੋ ਇਹਨਾਂ ਨੂੰ ਫਿਕਰ ਪੈਂਦੀ ਹੈ ਕਿ ਅਸੀਂ ਆਪਦੇ ਘਰੇ ਜਾਣਾ, ਬਾਲ ਬੱਚਿਆਂ ਦੇ ਵਿੱਚ ਜਾਣਾ, ਫਲ ਫਰੂਟ ਲੈ ਕੇ ਜਾਣਾ, ਸਬਜ਼ੀਆਂ ਲੈ ਕੇ ਜਾਣੀਆਂ ਨੇ। ਉਦੋਂ ਤੱਕ ਇਹਨਾਂ ਦੀ ਸਰਕਾਰੀ ਡਿਊਟੀ ਹੁੰਦੀ ਹੈ ਪੰਜ ਵਜੇ ਤੱਕ, ਉਦੋਂ ਤੱਕ ਇਹ ਆਪਾਂ ਨੂੰ ਆਰਾਮ ਨਾਲ ਝੱਲ ਲੈਂਦੇ ਨੇ। ਇਸ ਤੋਂ ਬਾਅਦ ਅਸਲ ਸੰਘਰਸ਼ ਹੁਣ ਸ਼ੁਰੂ ਹੋਇਆ, ਆਪਣਾ ਧਰਮ ਹੁਣ ਸ਼ੁਰੂ ਹੋਇਆ।
ਉਹ ਜਿਹੜਾ ਸੀਗਾ ਉਹ ਪੱਤਰਕਾਰ ਸੀਗਾ, ਉਹ ਉਹ ਪੱਤਰਕਾਰ ਸੀ ਜਿਹੜਾ ਗੱਡੀ 'ਚ ਬੈਠਾ ਸੀ। ਗੱਡੀ ਜ਼ਿਲ੍ਹਾ ਪਬਲਿਕ ਰਿਲੇਸ਼ਨ ਅਫਸਰ ਦਫ਼ਤਰ ਦੀ ਆ।
ਇਸ ਕਰਕੇ ਭੈਣੋ ਤੇ ਭਰਾਵੋ, ਤੁਸੀਂ ਆਪਣੇ ਰੋਹ ਤੇ ਇਰਾਦੇ ਦੇ ਵਿੱਚ ਉਸ ਤਰ੍ਹਾਂ ਆਓ ਤੇ ਜਾਬਤੇ ਦੇ ਵਿੱਚ ਆਪਾਂ ਰਹਿਣਾ।
ਕਿਹੜੇ ਤੇ?
ਆਪਾਂ ਜਾਬਤੇ ਤੋਂ ਬਗੈਰ ਕਦੇ ਵੀ ਸੰਘਰਸ਼ ਨਹੀਂ ਜਿੱਤਿਆ।
ਕੋਈ ਨਹੀਂ, ਇੱਥੋਂ ਦੇ ਸਾਹਮਣੇ ਬੰਦੇ ਲਾਓ, ਬੰਦੇ ਖੜੇ ਆ।
ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬੈਠੋ ਤੇ ਆਪਣੇ ਜਿਹੜੇ ਆਗੂ ਹੈ ਉਹ ਤੁਹਾਡੇ ਨਾਲ ਆਪਣੇ ਵਿਚਾਰ ਹੈ ਜਿਹੜੇ ਸਾਂਝੇ ਕਰਨਗੇ। ਲਓ ਬਿੱਟੂ।
ਸਭ ਤੋਂ ਪਹਿਲਾਂ ਆਪਾਂ ਬੋਲ ਰਹੇ ਸੀ ਵੀ ਇਹ ਸਰਕਾਰ ਦਾ ਚਿਹਰਾ ਨੰਗਾ ਕਰਨਾ, ਵੀ ਹੜ੍ਹ ਪੀੜਤਾਂ ਲਈ ਕਿੰਨੀ ਕੁ ਮਦਦ ਹੈ ਕੀਤੀ ਹੈ ਸਰਕਾਰ ਨੇ। ਇਹਨਾਂ ਦਾ ਕੇਜਰੀਵਾਲ ਬਿਹਾਰ ਦੀਆਂ ਸਟੇਜਾਂ ਤੋਂ ਬੋਲਿਆ ਸੀ ਵੀ ਕਿਸਾਨੋਂ ਕੇ ਪੰਜਾਬ ਦੇ ਖਾਤਿਆਂ 'ਚ ਪੰਜਾਹ ਪੰਜਾਹ ਹਜ਼ਾਰ ਰੁਪਇਆ ਪਾਇਆ। ਕਹਿਤਾ ਵੀਰੇ ਬਹਿ ਜਾਓ, ਬੋਲਿਆ ਸੀ ਨਾ, ਤੇ ਉਹਨਾਂ ਦੇ ਖਾਤਿਆਂ 'ਚ ਪੰਜਾਹ ਪੈਸੇ ਨਹੀਂ ਪਾਏ। ਤੇ ਹਰਜੀਤ ਉਹ ਸੇਵਾ ਨਿਭਾ ਕੇ ਆ ਰਿਹਾ ਸੀ ਉਹ ਲੋਕਾਂ ਦੀ, ਤੇ ਸਰਕਾਰ ਦਾ ਚਿਹਰਾ ਨੰਗਾ ਹੂ। ਇਹਨਾਂ ਨੂੰ ਇਹ ਆਖਿਆ ਦੋ ਦੋ ਕਿਸਮਾਂ ਤੋਂ ਸਾਨੂੰ ਇੱਕ ਕੁਛ ਦੇ ਕੇ ਭੇਜ ਦਿਓ, ਮੱਥੇ ਪਾੜ ਦਿਓ, ਲਾਠੀ ਚਾਰਜ ਕਰ ਦਿਓ, ਲੱਤਾਂ ਤੋੜ ਦਿਓ, ਇੱਥੋਂ ਸਾਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਸੁੱਟ ਦਿਓ। ਅਸੀਂ ਪਿੰਡਾਂ 'ਚ ਜਾ ਕੇ ਕਹਿ ਦਿਆਂਗੇ ਉਹ ਜਿਹੜਾ ਇੱਕੀ ਸੌ ਪਿੰਡ ਹੜ੍ਹ ਪੀੜਤ ਪਾਣੀ ਛੱਡ ਛੱਡ ਕੇ ਜਿਹੜੇ ਲੋਕਾਂ ਨੂੰ ਬਰਬਾਦ ਕੀਤਾ, ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ, ਫਸਲਾਂ ਬਰਬਾਦ ਹੋ ਗਈਆਂ, ਘਰ-ਬਾਰ ਬਰਬਾਦ ਹੋ ਗਏ, ਪਸ਼ੂ ਡੰਗਰ ਬਰਬਾਦ ਹੋ ਗਏ, ਪਰਿਵਾਰਾਂ ਦੇ ਜੀਅ ਚਲੇ ਗਏ, ਉਹਨਾਂ ਖਾਤਰ ਸਰਕਾਰ ਕਿੰਨੀ ਕੁ ਹਮਦਰਦੀ ਰੱਖਦੀ ਹੈ। ਡੀਸੀ ਸਾਹਿਬ, ਆਹ ਪਿਰਤ ਪਾਈ ਹੋਈ ਆ ਸੀ, ਆ ਜਿਹੜੇ ਕਿਰਤੀ ਲੋਕਾਂ ਦੀ ਖਾਤਰ ਸਿਰ ਲਾਉਂਦੇ ਨੇ ਉਹਨਾਂ ਨੂੰ ਮੁਆਵਜ਼ਾ ਦਵਾਇਆ ਹੋਇਆ ਹੈ, ਪਰਿਵਾਰਾਂ ਨੂੰ ਨੌਕਰੀਆਂ ਦਵਾਈਆਂ ਹੋਈਆਂ ਹੈ। ਇਹ ਕੋਈ ਨਵੀਂ ਪਿਰਤ ਲੈ ਕੇ ਨਹੀਂ ਆਏ। ਤੇ ਜੇ ਮੱਥੇ ਪਾੜ ਕੇ ਭੇਜੋਗੇ, ਅਸੀਂ ਪਿੰਡਾਂ 'ਚ ਜਾ ਕੇ ਕਹਿ ਦਿਆਂਗੇ ਭਗਵੰਤ ਮਾਨ ਦੀ ਸਰਕਾਰ ਉਹ ਹੜ੍ਹ ਪੀੜਤਾਂ ਲਈ ਇੰਨੀ ਕੁ ਹਮਦਰਦੀ ਰੱਖਦੀ ਆ ਭਾਈ, ਸਾਨੂੰ ਡਾਂਗਾ ਦੇ ਕੇ ਸਾਡੇ ਮੱਥੇ ਪਾੜ ਕੇ ਭੇਜਤਾ। ਪਰ ਜੇ ਤੁਸੀਂ ਕਹੋ ਵੀ ਇਹ ਲੋਕ ਐ ਖਾਲੀ ਮੁੜ ਜਾਣਗੇ, ਨਹੀਂ ਉਹ ਮੁੜਨਾ। ਮੁਕਤਸਰ ਦਾ ਪ੍ਰਸ਼ਾਸਨ ਕੰਨ ਖੋਲ ਕੇ ਸੁਣ ਲੈ, ਅੱਜ ਕੱਟਾ ਕੱਟੀ ਨਿਕਲੂਗੀ, ਕਿਉਂਕਿ ਗਿਆਰਾਂ ਤਰੀਕ ਦੀ ਘਟਨਾ ਭਰਾਵੋ, ਬਾਰਾਂ ਤਰੀਕ ਨੂੰ ਸੂਬੇ ਦੇ ਆਗੂ ਸ਼ਿੰਗਾਰਾ ਸਿੰਘ ਮਾਨ ਆਉਂਦੇ ਨੇ, ਦੋ ਜ਼ਿਲ੍ਹਿਆਂ ਦੀਆਂ ਕਮੇਟੀਆਂ ਵੱਡੇ ਵਫਦ ਦੇ ਨਾਲ ਡੀਸੀ ਨੂੰ ਮਿਲਦੀਆਂ ਤੇ ਡੀਸੀ ਕੀ ਕਹਿੰਦਾ, ਕੱਲ ਨੂੰ ਇਹ ਮਸਲਾ ਹੱਲ ਕਰ ਦਿਆਂਗੇ। ਤੇ ਭਰਾਵੋ ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਮਿਲਦੇ ਆ, ਪੰਦਰਾਂ ਤੋਂ ਬਾਅਦ ਅਠਾਰਾਂ ਤਰੀਕ ਤੱਕ ਇਹਨਾਂ ਨੂੰ ਟਾਈਮ ਦਿੰਨੇ ਆ, ਸਤਾਰਾਂ ਤੱਕ ਵੀ ਸਾਡੀਆਂ ਮੰਗਾਂ ਮੰਨ ਲਓ, ਨਹੀਂ ਮੰਨੀਆਂ ਅਠਾਰਾਂ ਤਰੀਕ ਨੂੰ ਇਹਨਾਂ ਦੇ ਬਾਹਰ ਚ ਆਉਂਦੇ ਆ। ਤੇ ਅੱਜ ਦੋ ਤਰੀਕ ਦੇ ਵਿੱਚ ਪਹੁੰਚ ਗਏ ਆ। ਇਹਨਾਂ ਨੇ ਬੋਲੀ ਲਾਈ ਦੋ ਲੱਖ ਲੈ ਲਓ, ਢਾਈ ਲੱਖ ਲੈ ਲਓ। ਆਹ ਭਗਵੰਤ ਮਾਨ ਦੀ ਪੰਜਾਬ ਸਰਕਾਰ ਜਦੋਂ ਨਸ਼ੇ ਦੇ ਵਿੱਚ ਦਾਰੂ ਨਾਲ ਲੋਕ ਮਰ ਜਾਂਦੇ ਨੇ, ਦਸ ਲੱਖ ਦਾ ਮੁਆਵਜ਼ਾ ਦਿੰਦੀ ਹੈ, ਪਰ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਬੇਸ਼ੱਕ ਦਿਓ। ਪਰ ਜਿਹੜੇ ਕਿਰਤੀ ਲੋਕਾਂ ਦੇ ਆਵਾਜ਼ ਚੱਕਦੇ ਆ, ਕਿਰਤੀ ਲੋਕਾਂ ਖਾਤਰ ਜਾਨਾਂ ਲਾਉਂਦੇ ਆ, ਉਹਨਾਂ ਵਾਰੀ ਇਹਨਾਂ ਦੇ ਢਿੱਡ ਪੀੜ ਕਿਉਂ ਪੈਂਦੀ ਹੈ? ਜੈ ਜਵਾਨ ਜੈ ਕਿਸਾਨ ਦਾ ਨਾਰਾ ਮਾਰਦੇ ਨੇ, ਠੀਕ ਆ, ਜਵਾਨ ਸ਼ਹੀਦ ਹੁੰਦਾ ਕਰੋੜ ਰੁਪਈਆ ਦਾ ਐਲਾਨ ਕਰਦੇ ਆ, ਚੰਗੀ ਗੱਲ ਹੈ। ਫਿਰ ਜੈ ਕਿਸਾਨ ਕਿੱਧਰ ਗਿਆ? ਅੱਜ ਉਹ ਹਰਜੀਤ ਜਿਹੜਾ ਜ਼ਿੰਦਗੀ ਲਾ ਗਿਆ, ਉਹਦੇ ਬੱਚੇ ਅਮਰੀਕਾ ਦੇ ਵਿੱਚ ਨੇ, ਨੱਬੇ ਸਾਲ ਦਾ ਪਿਓ ਉਹਦਾ ਬੈੱਡ ਤੇ ਪਿਆ ਹੈ, ਬਾਥਰੂਮ ਵਾਲੀਆਂ ਪਾਈਪਾਂ ਲੱਗੀਆਂ ਨੇ, ਉਹਨੂੰ ਸਾਂਭਦਾ ਹਰਜੀਤ ਸੀ। ਤੇ ਹਰਜੀਤ ਆਪਣਾ ਉਹ ਵੀ ਅਮਰੀਕਾ ਦੇ ਵਿੱਚ ਜਾ ਸਕਦਾ ਸੀ, ਪਰ ਉਹਨਾਂ ਨੇ ਉਹ ਲੋਕਾਂ ਲਈ ਸੇਵਾ ਲਈ ਤੇ ਅੱਜ ਉਹਦਾ ਮੁੱਲ ਕੀ ਪਾ ਰਹੇ ਆ? ਆ ਦਸ ਲੱਖ ਲੈਣ ਪਿੱਛੇ ਕੀ ਕੁਛ ਹੋ ਰਿਹਾ ਹੈ? ਆ ਮੁੱਖ ਮੰਤਰੀ ਦੀ ਰੈਲੀ ਹੁੰਦੀ ਹੈ, ਦਸ ਲੱਖ ਦਾ ਪਾਣੀ ਲਾ ਦਿੰਦੇ ਆ, ਵੀਹ ਵੀਹ ਤੀਹ ਤੀਹ ਲੱਖ ਦੇ ਟੈਂਟ ਤੇ ਖਰਚਾ ਕਰ ਦਿੰਦੇ ਆ। ਤੇ ਭਰਾਵੋ ਪੱਚੀ ਪੱਚੀ ਲੈਂਡ ਕਰੂਜ਼ਰਾਂ ਘੁੰਮਦੀਆਂ ਨੇ, ਤੇ ਸਾਡੇ ਵਾਰੀ ਕਿਉਂ ਢਿੱਡ ਪੀੜ ਪੈਂਦੀ ਹੈ? ਡੀਸੀ ਸਾਹਿਬ, ਇਹਦੇ 'ਚ ਸੋਚਣ ਵਾਲੀ ਕਿਹੜੀ ਗੱਲ ਹੈ? ਲੱਖਾਂ ਰੁਪਇਆ ਤੁਹਾਡੇ ਰੈੱਡ ਕਰਾਸ 'ਚ ਪਿਆ, ਤੁਸੀਂ ਇੱਕ ਮਿੰਟ ਦੇ ਵਿੱਚ ਚੈੱਕ ਕੱਟ ਕੇ ਦੇ ਸਕਦੇ ਹੋ। ਤੇ ਪਰ ਕਿਉਂ ਇਹ ਹਜਮ ਨਹੀਂ ਆਉਂਦੀਆਂ? ਤੁਹਾਡੀਆਂ ਜ਼ਮੀਨਾਂ ਖੋਹਣੀਆਂ, ਆਉਣ ਵਾਲੇ ਸਮੇਂ 'ਚ ਚਿੱਪਾਂ ਵਾਲੇ ਮੀਟਰ ਆ ਰਹੇ ਆ ਤੁਹਾਡੇ ਘਰਾਂ 'ਚ, ਜਿਵੇਂ ਮੋਬਾਈਲ 'ਚ ਪੈਸੇ ਪਾਉਂਦੇ ਆ ਕਿਸਾਨੋ ਤੇ ਮਜ਼ਦੂਰੋ, ਉਵੇਂ ਕਿਆ ਕਰਨਗੇ, ਪੈਸੇ ਮੁੱਕ ਗਏ, ਲਾਈਟ ਬੰਦ ਹੋ ਗਈ। ਜਿਵੇਂ ਬੀ ਐਸ ਐਨ ਐਲ ਹੈ, ਏਅਰਟੈਲ ਹੈ, ਸਪਾਈਸ ਹੈ, ਆਈਡੀਆ ਹੈ, ਇਸੇ ਹੀ ਤਰ੍ਹਾਂ ਕੰਪਨੀਆਂ ਨੂੰ ਦੇਣੀ ਆ ਬਿਜਲੀ। ਤੇ ਉਵੇਂ ਕੋਈ ਵੀਹ ਰੁਪਿਆ ਯੂਨਿਟ ਦੇਊ, ਕੋਈ ਪੱਚੀ ਰੁਪਿਆ ਯੂਨਿਟ ਦੇਊ, ਕੋਈ ਤੀਹ ਰੁਪਿਆ ਯੂਨਿਟ ਦੇਊ, ਕੋਈ ਚਾਲੀ ਰੁਪਿਆ ਯੂਨਿਟ ਦੇਊ। ਜਿਹੜੇ ਆ ਡਾਂਗਾ ਚੱਕੀ ਖੜੇ ਆ, ਇਹਨਾਂ ਦੇ ਘਰਾਂ 'ਚ ਵੀ ਮੀਟਰ ਲੱਗਣੇ ਨੇ। ਤੇ ਬਿਜਲੀ ਜਿਹੜਾ ਕੋਈ ਡੰਗਰ ਪਾਲਦਾ ਹੈ, ਜਿਹੜਾ ਕੋਈ ਡੈਰੀ ਫਾਰਮ ਖੋਲੀ ਬੈਠਾ ਹੈ, ਜਿਹੜਾ ਗਰੀਬ ਬਲਬ ਚਲਾਉਂਦਾ ਹੈ, ਜਿਹੜਾ ਕੋਈ ਏਸੀ ਚਲਾਉਂਦਾ ਹੈ, ਜਿਹੜਾ ਮੋਟਰਾਂ ਨੂੰ ਝੋਨਾ ਪਾਲਦਾ ਹੈ, ਮੋਟਰਾਂ ਵਾਲੇ ਬਿੱਲ ਵੀ ਆਉਣੇ ਆ। ਕਿਹੜਾ ਬਿੱਲ ਪਵਾ ਲੂ? ਹੁਣ ਬਿੱਲ ਭਰ ਦਿਓ, ਦੋ ਮਹੀਨਿਆਂ ਦਾ ਸਮਾਂ ਮਿਲਦਾ ਹੈ। ਤੇ ਕਈ ਵਾਰੀ ਦੋ ਬਿੱਲ ਇਕੱਠੇ ਭਰ ਦਿੰਦੇ ਆ, ਕਈ ਵਾਰੀ ਤਿੰਨ ਬਿੱਲ ਇਕੱਠੇ ਭਰ ਦਿੰਦੇ ਆ। ਫਿਰ ਲੱਖ ਲੱਖ ਰੁਪਈਆ ਕਿਹੜਾ ਮੀਟਰਾਂ 'ਚ ਰੱਖ ਲੂ, ਕਿਹੜਾ ਝੋਨੇ ਨੂੰ ਪਾਣੀ ਲਾ ਲੂ? ਬਿਜਲੀ ਇੱਕ ਸਰੀਰ ਦਾ ਅੰਗ ਬਣ ਗਈ। ਜਿਵੇਂ ਖੇਤੀ ਕਾਲੇ ਕਾਨੂੰਨ ਆਏ ਸੀ, ਇਸੇ ਹੀ ਤਰ੍ਹਾਂ ਉਵੇਂ ਹੀ ਕਾਨੂੰਨ ਲੈ ਕੇ ਆਏ ਆ ਵੀਹ ਸੌ ਪੱਚੀ ਐਕਟ ਵੀ ਇਹ ਅਸੀਂ ਇਹ ਬਿਜਲੀ ਖੋ ਕੇ ਉਹ ਘਰਾਣਿਆਂ ਨੂੰ ਦੇ ਕੇ ਹਮਲਾ ਕਰਨਾ ਤੁਹਾਡੇ ਤੇ, ਖੇਤਾਂ ਚੋਂ ਬਾਹਰ ਕੱਢਣਾ, ਤੁਹਾਨੂੰ ਜ਼ਮੀਨਾਂ ਚੋਂ ਬਾਹਰ ਕੱਢਣਾ। ਠੀਕ ਆ, ਡਾਂਗਾ ਲਈ ਖੜੇ ਨੇ, ਇਹ ਹਮਲੇ ਹੋਣ ਵਾਲੇ ਆ ਤੇ ਘਰ ਘਰ ਦੀ ਕਹਾਣੀ ਬਣਨੀ ਹੈ। ਤੇ ਇਹਦੇ ਲਈ ਇਹਨਾਂ ਦੇ ਢਿੱਡਾਂ ਪੀੜਾਂ ਪੈਂਦੀਆਂ ਭਰਾਵੋ। ਤੇ ਹੁਣ ਮੈਂ ਆਪਦੀ ਗੱਲ ਸਮਾਪਤ ਕਰਦਾ। ਮੁਕਤਸਰ ਦਾ ਪ੍ਰਸ਼ਾਸਨ ਇਹ ਵੇਖ ਲੈ ਵੀ ਸਾਨੂੰ ਕੀ ਦੇ ਕੇ ਭੇਜਣਾ, ਤੇ ਬਾਈ ਆਏ ਨਹੀਂ ਮੁੜਦੇ, ਇੱਕ ਕੁਛ ਲੈ ਕੇ ਜਾਵਾਂਗੇ। ਤੁਹਾਡਾ ਧੰਨਵਾਦ। ਆਓ ਜੀ ਪ੍ਰਧਾਨ ਜੀ। ਦਿਨ ਪਰ ਰਾਤ ਬੈਠਣਾ ਇਹ ਕਿਤੇ ਖੇਡ ਨਹੀਂ, ਆਪਦੇ ਹੱਕਾਂ ਲਈ ਬੈਠੇ ਆ। ਇਸ ਕਰਕੇ ਭਰਾਵੋ ਸਾਰੇ ਵੀਰਾਂ ਨੂੰ ਬੇਨਤੀ ਆ ਜੋ ਆਸੇ-ਪਾਸੇ ਖੜੇ ਆ ਵੀ ਆਪੋ ਆਪਣੇ ਗੇਟਾਂ ਦੇ ਉੱਤੇ ਐ ਖੜ ਜਾਓ ਪੂਰੀ ਪਹਿਰਾਬੰਦੀ ਕਰਕੇ, ਜਿਵੇਂ ਫੌਜ ਖੜਦੀ ਐ। ਜਿਹੜੀ ਫੌਜ ਜਾਬਤੇ ਦੇ ਵਿੱਚ, ਪ੍ਰਸ਼ਾਸਨ ਡਿਸਪਲਿਨ ਦੇ ਵਿੱਚ, ਜਾਬਤੇ 'ਚ ਲੜਦੀ ਐ, ਉਹ ਕਿਤੇ ਕਿਤੇ ਨਹੀਂ ਹਰਦੀ। ਤੇ ਆਪਣੀ ਜਥੇਬੰਦੀ ਦਾ ਇਤਿਹਾਸ ਹੈ, ਤੁਸੀਂ ਤੁਹਾਡੀ ਜਾਬਤੇ ਦੀ ਸ਼ਲਾਘਾ ਹੁੰਦੀ ਹੈ ਪੂਰੀ ਦੁਨੀਆ ਦੇ ਵਿੱਚ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਉਹ ਆਪੋ ਆਪਣੇ ਥਾਂ ਲੈਣ, ਤੇ ਵਲੰਟੀਅਰਾਂ ਨੂੰ ਬੇਨਤੀ ਹੈ ਉਹ ਆਪਣੀਆਂ ਲੰਗਰਾਂ ਦੇ ਵਿੱਚ ਜ਼ਿੰਮੇਵਾਰੀਆਂ ਨਿਭਾਉਣ। ਹੁਣ ਮੈਂ ਸਟੇਜ ਸੈਕਟਰੀ ਨੂੰ ਬੇਨਤੀ ਕਰੂੰਗਾ ਉਹ ਆਏ ਭਾਈ ਤੇ ਸਟੇਜ ਚਲਾਵੇ।